ਸਿਆਣੇ ਕਹਿੰਦੇ ਇਨਸਾਨ ਬੇਲਿਬਾਸ ਆਉਂਦਾ ਇਸ ਦੁਨੀਆ ਦੇ ਵਿੱਚ, ਸਿਰਫ ਆਖਰੀ ਸਮੇਂ ਦੀ ਇੱਕ ਚਿੱਟੀ ਚਾਦਰ ਦੇ ਵਾਸਤੇ ਇੰਨਾ ਸਫ਼ਰ ਕਰਦਾ।
ਹੋ ਮਿੱਤਰਾ ਬੋਲ ਪੰਜਾਬੀ ਨੂੰ, ਹੋ ਬੈਸਟ ਆਫ ਲੱਕ ਪੰਜਾਬੀ ਨੂੰ। ਮਿੱਤਰਾ ਬੋਲ ਪੰਜਾਬੀ ਨੂੰ, ਬੈਸਟ ਆਫ ਲੱਕ ਪੰਜਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਬੋਲ ਪੰਜਾਬੀ ਨੂੰ ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਅ, ਇੱਕ ਗੀਤ ਹੈ ਜਿਸ ਦੀਆਂ ਲਾਈਨਾਂ ਕਿ ਜ਼ਿੰਦਗੀ ਦੇ ਰੰਗ ਸੱਜਣਾ ਅੱਜ ਹੋਰ ਤੇ ਕੱਲ੍ਹ ਨੂੰ ਹੋਰ। ਠੀਕ ਉਸੇ ਤਰ੍ਹਾਂ ਜਿਵੇਂ ਮੈਲਬਨ ਦਾ ਮੌਸਮ ਕੱਲ੍ਹ ਹੋਰ ਸੀ, ਅੱਜ ਹੋਰ ਤੇ ਕੱਲ੍ਹ ਨੂੰ ਹੋਰ ਹੋਵੇਗਾ। ਅ, ਠੀਕ ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਹੈ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਨੇ, ਅ, ਪਰ ਇਹਨਾਂ ਉਤਰਾਵਾਂ ਚੜ੍ਹਾਵਾਂ ਨੂੰ ਵਿੱਚ ਅਸੀਂ ਕਿਵੇਂ ਵਿਚਰਨਾ ਹੈ, ਜ਼ਿੰਦਗੀ ਨੂੰ ਕਿਵੇਂ ਜਿਉਣਾ, ਇਸ ਬਾਰੇ ਸਾਡਾ ਮਾਰਗਦਰਸ਼ਨ ਕਰਦੇ ਨੇ ਸਿਆਣੇ। ਤੇ ਸਿਆਣੇ ਕੀ ਕਹਿੰਦੇ ਨੇ, ਜਰਨੈਲ ਸਿੰਘ ਤੋਂ ਇਲਾਵਾ ਹੋਰ ਭਲਾ ਕੌਣ ਜਾਣ ਸਕਦਾ ਹੈ? ਸੋ ਭਾਜੀ ਹੁਣਾਂ ਦਾ ਅੱਜ ਸ਼ੋਅ ਆ ਸਿਆਣੇ ਕਹਿੰਦੇ ਨੇ ਜਲੌਂਗ ਦੇ ਵਿੱਚ। ਅ, ਦੋ ਤਿੰਨ ਮਿੰਟਾਂ ਬਾਅਦ ਭਾਜੀ ਹੁਣਾਂ ਨੇ ਸਟੇਜ ਤੇ ਚਲੇ ਜਾਣਾ। ਇੱਕ ਦੋ ਮਿੰਟ ਅਸੀਂ ਬੇਨਤੀ ਕੀਤੀ ਕਿ ਸਾਡੇ ਨਾਲ ਵੀ ਕੁਝ ਸਿਆਣੀਆਂ ਗੱਲਾਂ ਦੀ ਸਾਂਝ ਪਾਓ। ਭਾਜੀ, ਸਭ ਤੋਂ ਪਹਿਲਾਂ ਤਾਂ ਵਧਾਈਆਂ ਜੀ, ਮੈਨੂੰ ਲੱਗਦਾ ਆਸਟ੍ਰੇਲੀਆ ਦੇ ਵਿੱਚ ਪਹਿਲਾ ਹੀ ਸ਼ੋਅ ਹੈ ਜੀ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਹਾਂਜੀ, ਆਸਟ੍ਰੇਲੀਆ ਦੇ ਵਿੱਚ ਅਹ, ਇੱਕ ਹੀ ਕਰਨਾ ਜੀ ਇਹ ਹਜੇ, ਫਿਰ ਦੁਬਾਰਾ ਜਦੋਂ ਆਵਾਂਗੇ ਫਿਰ। ਇਹ ਵੀ ਇਸ ਕਰਕੇ ਕਿ ਫॉर ਫॉਰ ਕਮਿਊਨਿਟੀ ਕਾਜ਼, ਮਤਲਬ ਚੈਰਿਟੀ ਵਾਸਤੇ ਕਿਸੇ ਨੇ ਕੀਤਾ ਤੇ ਮੈਂ ਕਿਹਾ ਚਲੋ ਮੈਂ ਆਇਆ ਤੇ ਮੈਂ ਵੀ ਥੋੜਾ ਯੋਗਦਾਨ ਪਾਵਾਂ ਇਹਦੇ ਵਿੱਚ। ਤੇ ਗੱਲਾਂ ਤੇ ਸਿਆਣੀਆਂ ਦੀਆਂ ਜੀ, ਮੈਂ ਤੇ ਕਹਿਣੀਆਂ ਹੀ ਆ ਬਸ ਜੀ।
ਬਿਲਕੁਲ ਜੀ, ਕੋਈ ਨਾ ਕੋਈ ਮਾਧਿਅਮ ਜਿਹੜਾ ਬਣਦਾ ਹੁੰਦਾ। ਅ, ਵੈਸੇ ਵੀ ਕਿਹਾ ਜਾਂਦਾ, ਕਹਿੰਦੇ ਅ, ਦਾਨ ਅਸੀਂ ਨਹੀਂ ਕਰਦੇ, ਸਾਡੇ ਮਾਧਿਅਮ ਰਾਹੀਂ ਕਰਵਾਇਆ ਜਾਂਦਾ। ਠੀਕ ਉਸੇ ਤਰ੍ਹਾਂ ਮੈਨੂੰ ਲੱਗਦਾ ਹੁੰਦਾ ਜਿਹੜਾ ਵਿਚਾਰ ਨੇ, ਗੱਲਾਂ ਨੇ ਗਾਹਾਂ ਜਿਹੜੀਆਂ, ਉਹ ਵੀ ਇੱਕ ਦਾਨ ਹੁੰਦਾ ਆਪਣੇ ਆਪ ਦੇ ਵਿੱਚ। ਜੇ ਅਸੀਂ ਆਰਥਿਕ ਰੂਪ ਦੇ ਵਿੱਚ ਨਹੀਂ ਦੇ ਸਕਦੇ, ਵਿਚਾਰਾਂ ਦੇ ਰੂਪ ਦੇ ਵਿੱਚ ਦੇ ਦਿੰਦੇ ਆ ਜੀ।
ਨਹੀਂ, ਬਿਲਕੁਲ ਜੀ, ਬਿਲਕੁਲ। ਮੈਨੂੰ ਲੱਗਦਾ ਕਿ ਇਹ ਇੱਕ ਇੱਕ ਇਹੋ ਜਿਹੀ ਅ, ਮਤਲਬ ਕਹਿ ਲਓ ਕਿ ਦਾਤ ਆ ਉਸ ਪਰਮਾਤਮਾ ਵੱਲੋਂ ਜਿਹੜੀ ਹਰ ਇੱਕ ਦੀ ਝੋਲੀ ਨਹੀਂ ਪੈਂਦੀ। ਮੈਨੂੰ ਲੱਗਦਾ ਮੈਂ ਖੁਸ਼ਕਿਸਮਤ ਹਾਂ ਕਿ ਅ, ਉਹਨਾਂ ਬਜ਼ੁਰਗਾਂ, ਉਹਨਾਂ ਸਾਡੇ ਪੂਰਵਜਾਂ ਦੀਆਂ ਗੱਲਾਂ, ਅ, ਮੈਂ ਪਹਿਲਾਂ ਦੱਸਿਆ ਵੀ ਸਿਆਣੇ ਕਹਿੰਦੇ ਵਰਡ ਇਸ ਕਰਕੇ ਵਰਤਿਆ ਜਾਂਦਾ ਕਿ ਗੱਲਾਂ ਮੇਰੀਆਂ ਨਹੀਂ, ਗੱਲਾਂ ਜਿਹੜੀਆਂ ਸਿਆਣਿਆਂ ਨੇ ਕਹੀਆਂ ਹੋਈਆਂ ਨੇ, ਮੈਂ ਸਿਰਫ ਉਹ ਇਕੱਠੀਆਂ ਕਰਦਾ ਤੇ ਸਿਰਫ ਉਹਨਾਂ ਨੂੰ ਥਰੋ ਕਰਨ ਦਾ ਮਾਧਿਅਮ ਬਣਦਾ ਬਸ ਮੈਂ, ਹਨਾ। ਬਟ ਇਹ ਗੱਲਾਂ ਇਹੋ ਜਿਹੀਆਂ ਨੇ, ਮੈਨੂੰ ਲੱਗਦਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਉਣ ਵਾਸਤੇ ਬੜੀਆਂ ਜ਼ਰੂਰੀ ਨੇ ਗੱਲਾਂ। ਜਿੱਦਾਂ ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਇਨ- ਇਨਸਾਨ ਦੀ ਸਭ ਤੋਂ ਵੱਡੀ ਜਿਹੜੀ ਕਮਜ਼ੋਰੀ ਆ ਉਹ ਰਿਸ਼ਤਾ। ਸਭ ਤੋਂ ਵੱਡੀ ਜਿਹੜੀ ਕਮਜ਼ੋਰੀ ਆ ਨਾ, ਉਹ ਰਿਸ਼ਤਾ। ਰਿਸ਼ੀ ਮੁਨੀ ਉਹਦੇ ਨਾਲ ਕਿਉਂ ਜੁੜ ਜਾਂਦੇ ਆ? ਕਿਉਂਕਿ ਉਹ ਰਿਸ਼ਤਿਆਂ ਤੋਂ ਟੁੱਟ ਕੇ ਇੱਕ ਰਿਸ਼ਤਾ ਫੜ ਲੈਂਦੇ ਆ। ਸਭ ਤੋਂ ਵੱਡੀ ਕਮਜ਼ੋਰੀ ਵੀ ਇਨਸਾਨ ਦੀ ਰਿਸ਼ਤਾ ਹੀ ਆ ਤੇ ਸਭ ਤੋਂ ਵੱਡੀ ਤਾਕਤ ਵੀ ਇਨਸਾਨ ਦੀ ਰਿਸ਼ਤਾ ਹੀ ਆ।
ਬਿਲਕੁਲ ਜੀ।
ਗੱਲ ਸਿਰਫ ਹੈ ਕਿ ਉਹਨਾਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਤੁਸੀਂ ਸਮਝਦੇ ਜੇ ਕਿ ਨਹੀਂ। ਜਿੱਦਾਂ ਹੁਣ ਅੱਜ ਦੇ ਸ਼ੋਅ ਦੇ ਵਿੱਚ ਗੱਲ ਮੈਂ ਕਰਨੀ ਹੈ ਪਿਓ ਤੋਂ ਲੈ ਕੇ, ਦਾਦੇ ਤੋਂ ਲੈ ਕੇ ਤੇ ਪੋਤੇ ਤੱਕ ਦੀ, ਉਹਦੇ ਵਿੱਚ ਕਿੰਨੇ ਰਿਸ਼ਤੇ ਆਉਂਦੇ ਨੇ।
ਹੂੰ ਹੂੰ
ਇਹ ਬਿਊਟੀ ਸਾਡੇ ਸਮਾਜ ਦੀ, ਇਹ ਸਾਡੇ ਸਮਾਜ ਦੀ ਜਿਹੜੀ ਵਿਲੱਖਣਤਾ ਆ, ਜਿਹੜੀ ਬਾਕੀ ਮੁਲਕਾਂ ਦੇ ਵਿੱਚ ਨਹੀਂ ਵੇਖਣ ਨੂੰ ਮਿਲਦੀ।
ਜੀ ਹੂੰ ਹੂੰ
ਉਹ ਪੰਜਾਂ ਸੱਤਾਂ ਰਿਸ਼ਤਿਆਂ ਤੇ ਮੁੱਕ ਜਾਂਦਾ, grandfather, grandmother, father, mother, brother, sister, uncle, aunty, ਬਸ ਖਤਮ।
ਹੂੰ ਹੂੰ
ਹੁਣ ਸਾਡੇ ਤੇ ਅੱਠਾਂ ਦਸਾਂ ਤੋਂ ਬਾਅਦ ਸ਼ੁਰੂ ਹੀ ਹੁੰਦਾ ਕੰਮ ਅੱਗੇ।
ਸ਼ੁਰੂ ਹੁੰਦਾ, ਹਾਂ।
ਹਰ ਕਰੈਕਟਰ ਦਾ ਇੱਕ ਆਪਣਾ ਕਿਰਦਾਰ ਹੈ, ਉਹ ਕਿਰਦਾਰ ਸੁਣਾਉਣਾ ਮੈਂ ਵੀ ਇਸ ਰਿਸ਼ਤੇ ਦੀ ਬਿਊਟੀ ਕਿਉਂ ਆ, ਕਿਉਂ ਤਾਇਆ ਪਿਓ ਦੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਰੱਖਦਾ, ਭਾਵੇਂ ਸਿਰ ਕੱਢਵੇਂ ਵੈਰ ਆ ਪਰ ਫਿਰ ਵੀ ਅਹਿਮੀਅਤ ਰੱਖਦਾ ਤਾਇਆ।
ਹੂੰ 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 ਹੂੰ
ਉਹ ਕਹਿੰਦਾ ਵੀ ਮੇਰੀ ਮੇਰੇ ਭਰਾ ਨਾਲ ਆ, ਪਰ ਤੂੰ ਤਾਏ ਨੂੰ ਮੱਥਾ ਟੇਕਣਾ।
ਹੂੰ ਹੂੰ
ਮੇਰੀ ਮੇਰੇ ਤੇਰੇ ਚਾਚੇ ਦੇ ਨਾਲ ਭਾਵੇਂ ਬਣਦੀ ਭਾਵੇਂ ਨਹੀਂ ਬਣਦੀ, ਪਰ ਰਾਏ ਗਰਾਏ ਕਿਤੇ ਵੀ ਮਿਲੇ ਤੂੰ ਜੱਫੀ ਪਾ ਕੇ ਮਿਲਣਾ।
ਹੂੰ ਹੂੰ
ਇਹ ਕੀ ਆ? ਇਹ ਰਿਸ਼ਤਿਆਂ ਦੀ ਬਿਊਟੀ ਆ, ਕਿਉਂਕਿ ਜਿਹੜਾ ਤਾਇਆ ਵਾ ਉਹ ਉਹ ਭਰਾ ਦਾ ਪਿਓ ਆ, ਉਹ ਮਤਲਬ ਪਿਓ ਦਾ ਗਾਂਹ ਪਿਓ ਆ, ਤੇ ਜਿਹੜਾ ਚਾਚਾ ਆ ਉਹ ਗਾਂਹ ਮੁੰਡੇ ਦਾ ਦੋਸਤ ਆ।
ਬਿਲਕੁਲ। ਹੂੰ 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 ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਸ਼ੋਅ ਦੇ ਵਿੱਚ ਮੈਨੂੰ ਲੱਗਦਾ ਕਿ ਥੋੜ੍ਹੀਆਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਨੀ ਆ।
ਹੂੰ ਜੀ।
ਹਾਂਜੀ ਹਾਂਜੀ।
ਭਾਜੀ, ਆਸਟ੍ਰੇਲੀਆ ਦੇ ਵਿੱਚ ਚਲੋ ਪਹਿਲਾ ਸ਼ੋਅ ਹੈ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਸ਼ੋਅ ਹੋਣਗੇ ਜੀ। ਯੂਕੇ ਦੇ ਵਿੱਚ ਤੁਸੀਂ ਆਮ ਤੌਰ ਤੇ ਕਰਦੇ ਰਹਿੰਦੇ ਹੋ। ਦਰਸ਼ਕਾਂ ਦੀ ਜਾਣਕਾਰੀ ਲਈ, ਕਿਉਂਕਿ ਬਹੁਤ ਸਾਰੇ ਦਰਸ਼ਕ ਇਸ ਗੱਲੋਂ ਅਵੇਅਰ ਨਹੀਂ ਹੁੰਦੇ ਕਿ ਇੱਕ ਸ਼ੋਅ ਦੇ ਵਿੱਚ ਕੀ ਹੋਣਾ, ਕੀ ਵਾਪਰਨਾ, ਥੋੜ੍ਹੇ ਸ਼ਬਦਾਂ ਦੇ ਵਿੱਚ ਜੇ ਸਾਨੂੰ ਸਮਝਾ ਸਕੋ ਸ਼ੋਅ ਦਾ ਪੈਟਰਨ ਕੀ ਹੁੰਦਾ ਜੀ?
ਸ਼ੋਅ ਦਾ ਪੈਟਰਨ ਦੇਖੋ ਇਹ ਹੈ, ਸਭ ਤੋਂ ਪਹਿਲਾਂ ਤੇ ਹਰ ਇਨਸਾਨ ਦੇ ਅੰਦਰ ਜਜ਼ਬਾਤ ਬਹੁਤ ਹੁੰਦੇ ਨੇ, ਉਹਨਾਂ ਜਜ਼ਬਾਤਾਂ ਨੂੰ ਕੱਢਣਾ ਇਸ ਇਹਨਾਂ ਮੁਲਕਾਂ ਦੀ ਵੱਡੀ ਪ੍ਰੋਬਲਮ ਇਹ ਆ।
ਹੂੰ
ਇਹ ਇਹ ਖਾਸ ਤੌਰ ਤੇ ਸ਼ੋਅ ਇਹਨਾਂ ਮੁਲਕਾਂ ਲਈ ਡਿਜ਼ਾਈਨ ਕੀਤਾ ਗਿਆ।
ਹੂੰ
ਜਿਸ ਮੁਲਕ ਨੂੰ ਅਸੀਂ ਛੱਡ ਆਏ ਹਾਂ ਉੱਥੇ ਸਾਡੇ ਕੋਲ ਆਪਣੇ ਦਿਲ ਦੇ ਜਜ਼ਬਾਤ ਫੋਲਣ ਵਾਸਤੇ ਬਹੁਤ ਲੋਕ ਨੇ।
ਹੂੰ ਹੂੰ
ਗਲੀ ਦੇ ਵਿੱਚ ਹੀ ਸਾਡੇ ਦਸ ਬਾਰਾਂ ਚਾਚੇ ਤਾਏ ਰਿਸ਼ਤੇ ਬਣੇ ਹੁੰਦੇ ਆ, ਮਾਸੀਆਂ ਭੂਆ ਰਿਸ਼ਤੇ ਹੀ ਬਣ ਜਾਂਦੇ, ਸਾਰਾ ਪਿੰਡ ਹੀ ਰਿਸ਼ਤੇਦਾਰ ਹੈ, ਕਿਸੇ ਦੇ ਕੋਲ ਬਹਿ ਜਾਓ ਤੁਸੀਂ।
ਹੂੰ ਹੂੰ
ਪਰ ਇੱਥੇ ਬੰਦਾ ਉਹ ਚੀਜ਼ ਨੂੰ ਮਿਸ ਕਰਦਾ।
ਹੂੰ
ਮੈਂ ਜਦੋਂ ਆਪਣੀ ਵਾਈਫ ਦੇ ਨਾਲ ਕਿਤੇ ਕੌਫੀ ਪੀਣ ਕਰੀਬਨ ਸੈਂਟਰਲ ਜਾਂਦਾ ਤੇ ਮੈਨੂੰ ਉੱਥੇ ਕਈ ਚਿਹਰੇ ਇਹੋ ਜਿਹੇ ਮਿਲਦੇ ਆ ਜਿਹੜੇ ਗੱਲ ਕਰਨਾ ਚਾਹੁੰਦੇ, ਉਹਨਾਂ ਦਾ ਮੂੰਹ ਚਿਹਰਾ ਕਹਿੰਦਾ ਹੁੰਦਾ ਕਿ ਉਹ ਗੱਲ ਕਰਨੀ ਚਾਹੁੰਦੇ। ਅਸੀਂ ਆਪ ਆਵਾਜ਼ ਮਾਰ ਲੈਂਦੇ, ਗੱਲ ਸੁਣ ਇੱਧਰ, ਕਿੱਦਾਂ ਠੀਕ ਹੈ, ਗੱਲ ਕਰਨੀ, ਫਿਰ ਆਪਣਾ ਦਰਦ ਫੋਲਦਾ।
ਹੂੰ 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 ਹੂੰ
ਇਹ ਸ਼ੋਅ ਜਿਹੜਾ ਹੀਲਿੰਗ ਪ੍ਰੋਗਰਾਮ ਹੈ, ਤੁਹਾਡੀਆਂ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਕਿਹਾਂ ਹੀ ਸੁਣ ਮਿਲ ਜਾਣੇ ਆ।
ਹੂੰ
ਇਹ ਪ੍ਰੋਗਰਾਮ ਇਸ ਕਰਕੇ ਇਹਨੂੰ ਲਿਖਣ ਵਾਸਤੇ ਛੇ ਸਾਲ ਲਾਏ ਅਸੀਂ, ਇਸ ਸ਼ੋਅ ਨੂੰ ਲਿਖਣ ਵਾਸਤੇ।
ਹੂੰ ਹੂੰ
ਤਾਂ ਇਹਦੇ ਵਿੱਚ ਹੱਸਣਾ ਵੀ ਹੈ, ਇਹਦੇ 'ਚ ਰੋਣਾ ਵੀ ਹੈ, ਇਹ 'ਚ ਜਜ਼ਬਾਤ ਵੀ ਨੇ, ਇਹ 'ਚ ਫੀਲਿੰਗਸ ਵੀ ਨੇ, ਇਹ 'ਚ ਪ੍ਰਾਊਡ ਵੀ ਹੈ, ਇਹ 'ਚ ਉਹ ਸਿੱਖ ਰਾਜ ਵੀ ਹੈ ਇਸ ਸ਼ੋਅ ਦੇ ਵਿੱਚ ਜਿਹੜਾ ਸਾਨੂੰ ਕਦੀ ਕਿਸੇ ਨੇ ਸੁਣਾਇਆ ਨਹੀਂ।
ਹੂੰ ਹੂੰ ਹੂੰ
ਇਹਦੇ ਸਾਡਾ ਉਹ ਬਾਦਸ਼ਾਹ ਦੀ ਗੱਲ ਆ, ਉਸ ਮਹਾਰਾਜਾ ਰਣਜੀਤ ਸਿੰਘ ਦੀ, ਜਿਹੜਾ ਮੌਤ ਨਾਲ ਲੜ ਕੇ ਜੰਮਿਆ ਤੇ ਜਿਹੜਾ ਜਾਣ ਤੋਂ ਬਾਅਦ ਸਭ ਕੁਝ ਨਾਲ ਲੈ ਗਿਆ।
ਜੀ ਹੂੰ ਹੂੰ
ਏਡੇ ਵੱਡੇ ਅੰਪਾਇਰ ਦਾ ਕਿੱਦਾਂ ਪਤਨ ਹੈ, ਬਹੁਤ ਕੁਛ ਹੈ ਸ਼ੋਅ ਦੇ ਵਿੱਚ।
ਹੂੰ
ਬਸ ਮੈਂ ਜੇ ਇੱਕ ਲਫ਼ਜ਼ 'ਚ ਗੱਲ ਮੁਕਾਉਣੀ ਹੋਵੇ ਕਿ ਮੰਜ਼ਿਲ ਮਿਲਣ ਤੇ ਸੁਣਾਵਾਂਗੇ ਦਾਸਤਾਨ ਏ ਸਫ਼ਰ ਦੀ ਕਿ ਕੀ ਕੁਝ ਪਿੱਛੇ ਛੁੱਟ ਗਿਆ ਇੱਥੇ ਪਹੁੰਚਦੇ ਪਹੁੰਚਦੇ।
ਹੂੰ
ਬਸ ਇਹ ਜਿਹੜਾ ਇੱਕ ਲਫ਼ਜ਼ ਆ ਨਾ, ਇਹ ਸ਼ੋਅ ਦੀ ਜਾਨ ਆ ਜੀ।
ਹੂੰ ਬਿਲਕੁਲ ਜੀ। ਸੋ ਸਟੇਜ ਤੇ ਉਹ ਪ੍ਰੋਗਰਾਮ ਸ਼ੁਰੂ ਹੋਣ ਦੇ ਵਿੱਚ ਬਸ ਹੁਣ ਥੋੜ੍ਹੇ ਮਿੰਟ ਰਹਿੰਦੇ ਨੇ। ਆਓ ਆਪਾਂ ਸਾਰੇ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਕਿ ਸਿਆਣੇ ਕੀ ਕਹਿੰਦੇ ਨੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਹੁਣ ਦੁਨੀਆ ਵਿੱਚ ਫਸਦਾ ਜਾਵੇਂ, ਬੇਮਕਸਦ ਹੀ ਨੱਸਦਾ ਜਾਵੇਂ, ਥਾਂ ਥਾਂ ਕਾਰੋਬਾਰ ਸਜਾ ਲੈ, ਦੌਲਤ ਦੇ ਅੰਬਾਰ ਲਗਾ ਲੈ। ਦੌੜ ਤੇਰੀ ਪਰ ਰੁਕਣੀ ਨਹੀਂ, ਹਵਸ ਕਦੀ ਵੀ ਮੁੱਕਣੀ ਨਹੀਂ। ਜੀਣ ਦਾ ਮਕਸਦ ਭੁੱਲ ਜਾਵੇਂਗਾ, ਦੌੜ ਦੌੜ ਕੇ ਰੁਲ ਜਾਵੇਂਗਾ। ਮੁਸ਼ਕਲ ਤੇਰੀ ਵੱਧਦੀ ਜਾਣੀ ਤੇ ਨੀਂਦ ਤੇਰੀ ਇਹ ਘਟਦੀ ਜਾਣੀ। ਪੈਸੇ ਤੇਰੇ ਨਾਲ ਨਹੀਂ ਜਾਣੇ, ਮਾਪੇ ਤੁਰ ਗਏ ਮੁੜ ਨਹੀਂ ਆਉਣੇ। ਭਾਵੇਂ ਰੋ ਰੋ ਹੂਕਾਂ ਮਾਰੀਂ, ਕਲਮੇ ਪੜ੍ਹ ਪੜ੍ਹ ਫੂਕਾਂ ਮਾਰੀਂ, ਬੱਚਿਆਂ ਦਾ ਬਚਪਨ ਵੀ ਖੋਈਂ, ਫਿਰ ਤੂੰ ਕੱਲਿਆ ਬਹਿ ਕੇ ਰੋਈਂ। ਵਕਤ ਪੁਰਾਣਾ ਯਾਦ ਆਊਗਾ, ਦਰਦ ਕਲੇਜਾ ਖਾ ਜਾਊਗਾ। ਕਰਨੀ ਹੈ ਜੇ ਠੰਡੀ ਛਾਤੀ, ਸੌਣਾ ਹੈ ਜੇ ਰੱਜ ਕੇ ਰਾਤੀ। ਅੱਜ ਤੋਂ ਘਰ ਨੂੰ ਛੇਤੀ ਆਈਂ, ਮਾਂ ਪਿਓ ਨਾਲ ਕੁਝ ਵਕਤ ਬਿਤਾਈਂ। ਬੜਾ ਬਿਹਤਰੀਨ ਬਾਦਸ਼ਾਹ ਹੋਇਆ ਆ, ਜਿਹਦਾ ਨਾਂ ਸੀ ਜਲਾਲੁਦੀਨ ਮੁਹੰਮਦ ਅਕਬਰ। ਸਾਰੇ ਜਾਣਦੇ ਹੋਣਗੇ ਅਕਬਰ ਬਾਰੇ, ਅਕਬਰ ਕੀ ਸ਼ੈ ਸੀ। ਇੱਕ ਸਮਾਂ ਆਇਆ ਕਿ ਜੈਪੁਰ ਦੇ ਮਹਾਣੇ ਤੇ ਰਾਜਸਥਾਨ ਦੇ ਵਿੱਚ ਜੰਗ ਲੜ ਰਿਹਾ ਸੀਗਾ, ਤਲਵਾਰਾਂ ਚੱਲ ਰਹੀਆਂ, ਜਿੱਤ ਰਿਹਾ ਸੀ ਜੰਗ। ਉਹਨੂੰ ਲੜਦੇ ਨੂੰ ਪਤਾ ਲੱਗਾ ਕਿ ਉਹਦੀ ਮਾਂ ਦੁਨੀਆ ਤੋਂ ਚਲੀ ਗਈ। ਅਕਬਰ ਨੂੰ ਲੜਦੇ ਨੂੰ ਪਤਾ ਲੱਗਾ ਕਿ ਉਹਦੀ ਮਾਂ ਦੁਨੀਆ ਤੋਂ ਚਲੀ ਗਈ। ਉਸ ਜੇਤੂ ਜਰਨੈਲ ਦੇ ਹੱਥੋਂ ਤਲਵਾਰ ਡਿੱਗ ਪਈ। ਇਹ ਗੱਲ ਸੁਣ ਕੇ ਗਸ਼ ਖਾ ਕੇ ਘੋੜੇ ਤੋਂ ਡਿੱਗ ਪਿਆ ਜਾਂ ਥੱਲੇ ਡਿੱਗਾ। ਸਿਪਾਹੀਆਂ ਨੇ ਚੁੱਕਿਆ, ਤੰਬੂ ਚ ਲੈ ਆਂਦਾ। ਜਿਹੜਾ ਸਾਹਮਣੇ ਬਾਦਸ਼ਾਹ ਲੜ ਰਿਹਾ ਸੀ, ਉਹਦੇ ਉਹਨੂੰ ਸੁਨੇਹਾ ਪਹੁੰਚਾਇਆ ਵੀ ਅਕਬਰ ਜੰਗ ਚੋਂ ਭੱਜ ਗਿਆ, ਅਕਬਰ ਭੱਜ ਗਿਆ ਵਾ, ਆਪਾਂ ਜੰਗ ਜਿੱਤ ਗਏ। ਉਹ ਕਹਿੰਦਾ ਮੇਰੀ ਗੱਲ ਸੁਣੋ ਧਿਆਨ ਨਾਲ, ਦੁਸ਼ਮਣ ਵੇਖੋ ਕਿੱਡਾ ਕਮਾਲ ਦਾ ਸੀ। ਉਹਨੇ ਆਖਿਆ ਉਹਦਾ ਨਾਂ ਜਲਾਲੁਦੀਨ ਮੁਹੰਮਦ ਅਕਬਰ ਆ, ਉਹਦੀਆਂ ਰਗਾਂ 'ਚ ਬਾਬਰ ਦਾ ਖੂਨ ਆ, ਪਿਓ ਵੱਲੋਂ ਤੈਮੂਰ ਦੇ ਘਰਾਣੇ ਨਾਲ ਸੰਬੰਧ ਰੱਖਦਾ ਤੇ ਮਾਂ ਵੱਲੋਂ ਚੰਗੇਜ਼ ਖਾਨ ਦੇ। ਏਸ਼ੀਆ ਦੇ ਦੋ ਬਹਾਦਰਾਂ ਦਾ ਲਹੂ ਉਹਦੀਆਂ ਰਗਾਂ 'ਚ ਆ। ਇਹ ਗੱਲ ਚੇਤੇ ਰੱਖਿਓ, ਭੱਜ ਨਹੀਂ ਸਕਦਾ। ਗੱਲ ਪਤਾ ਕਰੋ ਗੱਲ ਕੀ ਹੈ। ਅੱਜ ਦੀ ਗੱਲ ਕਰੀਏ, ਦਰ ਦਰ ਦੀਆਂ ਠੋਕਰਾਂ ਲਈ ਮਜਬੂਰ ਹੋਇਆ ਪਿਆ। ਇੱਕ ਲੈਵਲ ਤੇ ਪਹੁੰਚ ਕੇ ਅਸੀਂ ਉਹਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਵੀ ਹੈਲੋ ਇੱਕ ਮਿੰਟ ਮੇਰੀ ਗੱਲ ਸੁਣੋ, ਬਹੁਤੇ ਸਿਆਣੇ ਨਾ ਬਣੋ, ਟਿਕ ਜਾਓ। ਗੱਲ ਕੀ ਹੈ ਕਿ ਰਿਸ਼ਤੇ ਕਮਜ਼ੋਰ ਹੋ ਗਏ, ਰਿਸ਼ਤੇ ਬੜੇ ਵੀਕ ਹੋ ਗਏ। ਅਸੀਂ ਉਸ ਕਿਰਦਾਰ ਦੀ ਬੁੱਕਤ ਨੂੰ ਭੁੱਲ ਗਏ। ਇੱਕ ਵਰਡ ਅਸੀਂ ਚੇਤੇ ਰੱਖ ਲਈ, ਸੈਕਰੀਫਾਈਸ। ਬਸ ਉਹਨੇ ਸਾਡੇ ਲਈ ਕਿਹੜੇ ਕਿਹੜੇ ਚਾਅ ਮਾਰੇ। ਇੱਕ ਮੋਰਲ ਦੱਸ ਕੇ ਕਿੱਸਾ ਖਤਮ ਕਰੂੰਗਾ। ਕਹਿੰਦੇ ਵੀ ਸੂਰਜ ਦੀ ਗਰਮੀ ਤੇ ਪਿਓ ਦੇ ਗੁੱਸੇ ਨੂੰ ਜਰਨਾ ਸਿੱਖੋ, ਕਿਉਂਕਿ ਜਦੋਂ ਇਹ ਦੋਵੇਂ ਡੁੱਬਦੇ ਆ ਨਾ, ਤੇ ਜ਼ਿੰਦਗੀ 'ਚ ਹਨੇਰਾ ਹੋ ਜਾਂਦਾ। ਸੂਰਜ ਆਂਦਾ ਫੇਰ ਵੀ ਹਨੇਰਾ, ਜਿੱਦਣ ਇਹ ਡੁੱਬਿਆ ਫੇਰ ਵੀ ਹਨੇਰਾ। ਸਾਨੂੰ ਸਿਖਾਉਂਦਾ ਉਹ, ਹਰ ਹਰ ਸਟੈਪ ਤੇ ਸਿਖਾਉਂਦਾ, ਹਰ ਪੈਰ ਤੇ ਸਿਖਾਉਂਦਾ। ਇੱਕ ਮੁੰਡੇ ਨੇ ਗੱਡੀ ਲਈ ਨਵੀਂ ਨਵੀਂ ਤੇ B M W ਗੱਡੀ ਲੈ ਲਈ, ਕੋਈ ਵੀ ਲੈ ਲਈ ਲਾ ਲਓ। ਆਪਣੇ ਪਿਓ ਨੂੰ ਅਗਲੀ ਸੀਟ ਤੇ ਬਿਠਾਇਆ ਤੇ ਆਵੇ, ਆਉਂਦੇ ਆਉਂਦਿਆਂ ਤੇ ਲਾਈਟਾਂ ਤੇ ਬ੍ਰੇਕ ਵੱਜੀ, ਮਗਰੋਂ ਇੱਕ ਮੇਰੇ ਵਰਗਾ ਕੋਈ ਮੋਟਰਸਾਈਕਲ ਤੇ ਆਉਂਦਾ ਸੀ, ਕੋਈ ਮਕੈਨਿਕ ਸੀ, ਖਿੱਚੀ ਆਉਂਦਾ ਸੀ ਮੋਟਰਸਾਈਕਲ। ਹੁਣ ਕਿੱਥੇ B M W ਦੀ ਬ੍ਰੇਕ, ਕਿੱਥੇ ਮੋਟਰਸਾਈਕਲ ਦੀ ਬ੍ਰੇਕ। ਉਹ ਬ੍ਰੇਕ ਮਾਰਦੇ ਮਾਰਦੇ ਨੇ ਵਿਚਾਰੇ ਮਗਰੋਂ ਜਾ ਕੇ ਗੱਡੀ ਦੇ ਵਿੱਚ ਮੋਟਰਸਾਈਕਲ ਮਾਰਿਆ। ਮੁੰਡਾ ਨਿਕਲਿਆ, ਮੁੰਡਾ ਨਿਕਲਿਆ, ਉਹਨੇ ਦੋ ਚਾਰ ਗਾਲਾਂ ਕੱਢੀਆਂ, ਆ ਕੇ ਆ ਕੇ ਗਲਾਵੇਂ ਤੋਂ ਫੜਿਆ, ਉਹਨੇ ਦੋ ਮਾਰੀਆਂ ਚਪੇੜਾਂ। ਪਿਓ ਨੇ ਸ਼ੀਸ਼ੇ 'ਚ ਵੇਖਿਆ ਗੱਡੀ 'ਚ ਬੈਠਿਆ। ਪਿਓ ਨੇ ਆਵਾਜ਼ ਮਾਰੀ, ਕਾਕਾ ਅੰਦਰ ਆ ਜਾ। ਉਹਨੇ ਫੇਰ ਕਿਹਾ, ਉਹ ਤੇਰੇ ਪਿਓ ਦੀ ਗੱਡੀ ਹੈ, ਵਿੱਚ ਮਾਰਿਆ ਤੂੰ ਜਾ ਕੇ, ਮੈਂ ਤੇ ਜੇ ਸ਼ੋਰੂਮ ਤੋਂ ਕਢਾ ਕੇ ਲੈ ਕੇ ਆਇਆ। ਉਹਨੇ ਕਿਹਾ, ਸਰਦਾਰ ਜੀ ਮਾਫ, ਹੱਥ ਜੋੜ ਕੇ। ਉਹਨੇ ਫੇਰ ਗੱਲ ਤੋਂ ਕੁੱਟਿਆ, ਕਹਿੰਦਾ ਮਾਫ, ਮੈਂ ਤੇਰੀ ਜਾਨ ਕੱਢ ਦੇਣੀ। ਪਿਓ ਨੇ ਫੇਰ ਆਵਾਜ਼ ਮਾਰੀ, ਉਹ ਕਾਕਾ ਅੰਦਰ ਆ ਜਾ, ਕੋਈ ਗੱਲ ਨਹੀਂ। ਮੁੰਡਾ ਫੇਰ ਨਹੀਂ ਹਟਿਆ। ਪਿਓ ਗੱਡੀ ਚੋਂ ਨਿਕਲਿਆ, ਆ ਕੇ ਪਿਓ ਦੇ ਕੋਲ, ਮੁੰਡੇ ਕੋਲ ਕਹਿੰਦਾ, ਮੈਂ ਤੈਨੂੰ ਕਹਿਣ ਡਿਆ ਗੱਡੀ 'ਚ ਬਹਿ ਜਾ ਕੇ। ਕਹਿੰਦਾ, ਪਾਪਾ ਜੀ ਮੇਰੀ ਗਲਤੀ ਕੋਈ ਨਹੀਂ ਆ, ਨਵੀਂ ਗੱਡੀ ਦਾ ਸੱਤਿਆਨਾਸ਼ ਕਰਤਾ ਆ, ਕਰੋੜ ਦੀ ਗੱਡੀ ਲਿਆਂਦੀ ਕਢਾ ਕੇ, ਵੀਹ ਲੱਖ ਵੈਲਿਊ ਘਟਾਤੀ। ਕਹਿੰਦਾ ਅੰਦਰ ਬਹਿ ਜਾ ਕੇ।